ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ TIKRI BORDER ਤੇ ਖੜੇ ਹਾਂ ਤੇ ਤੁਸੀਂ ਵੇਖ ਸਕਦੇ ਹੋ ਮੇਰੇ ਪਿੱਛੇ ਜਿਹੜਾ ਖੂਨਦਾਨ ਕੈਂਪ ਇੱਥੇ ਲਗਾਇਆ ਗਿਆ ਹੈ ਤੇ ਤੁਸੀਂ ਵੇਖ ਸਕਦੇ ਹੋ ਫ੍ਰੀ ਸੇਵਾਵਾਂ ਇੱਥੇ ਦਿੱਤੀਆਂ ਜਾ ਰਹੀਆਂ ਨੇ ਤੇ ਸਾਡੇ ਜਿਹੜੇ ਕਿਸਾਨ ਵੀਰ ਨੇ ਉਹ ਅੰਦੋਲਨ ਦੇ ਨਾਲ ਨਾਲ ਜਿਹੜਾ ਇਹ ਬਹੁਤ ਹੀ ਵਧੀਆ ਅ, ਵੱਡਾ ਉਪਰਾਲਾ ਵੀ ਕਰ ਰਹੇ ਆ, ਖੂਨਦਾਨ ਕਰ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਤੇ ਇਹ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਜਿਹੜਾ ਇਹ ਲਗਾਇਆ ਗਿਆ ਇਹ ਕੈਂਪ, ਤੁਸੀਂ ਵੇਖ ਸਕਦੇ ਹੋ। ਵੇਖੋ ਸਾਡੇ ਜਿਹੜੇ ਕਿਸਾਨ ਵੀਰ ਨੇ, ਮੈਂ ਕਹਾਂਗੀ ਬਹੁਤ ਵੱਡੀ ਮਿਸਾਲ ਕਾਇਮ ਕਰ ਰਹੇ ਨੇ ਇਸ ਸਮਾਜ ਦੇ ਵਿੱਚ। ਜਿਹੜੇ ਸਾਡੇ ਕਿਸਾਨ ਵੀਰ ਨੇ, ਕਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਅ, ਕਿੱਦਾਂ ਖੂਨਦਾਨ ਕਰ ਰਹੇ। ਤੇ ਇੱਧਰ ਮੁਫਤ ਦਵਾਈਆਂ ਦੀ ਸੇਵਾ ਵੀ ਦਿੱਤੀ ਜਾ ਰਹੀ ਹੈ ਡਾਕਟਰਾਂ ਵੱਲੋਂ, ਡਾਕਟਰ ਵੀ ਇੱਥੇ ਮੌਜੂਦ ਨੇ ਤੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਇਸ ਵਕਤ ਕਾਫੀ ਬਿਜ਼ੀ ਚੱਲ ਰਿਹਾ, ਪਰ ਦੇਖਦੇ ਹਾਂ ਕਿ ਇਹ ਗੱਲਬਾਤ ਕਰ ਸਕਦਾ ਸਾਡੇ ਨਾਲ ਅਗਰ ਕੋਈ ਤਾਂ ਜ਼ਰੂਰ ਕਰਾਂਗੇ। ਤੇ ਇੱਧਰ ਵੀ ਦੇਖ ਲਓ ਤੁਸੀਂ, ਇੱਧਰ ਵੀ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਸਾਡੇ ਲੱਗੇ ਹੋਏ ਆ ਕਿਸਾਨ। ਹਾਂਜੀ, ਸਤਿ ਸ਼੍ਰੀ ਅਕਾਲ। ਤੇ ਵੇਖੋ ਤੁਸੀਂ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਵੱਲੋਂ ਜਿਹੜਾ ਇਹ ਲਗਾਇਆ ਗਿਆ ਹੈ ਮੁਫਤ ਦਵਾਈਆਂ ਤੇ ਅ, ਜਿਹੜਾ ਬਲੱਡ ਕੈਂਪ ਹੈ ਇਹ ਲਗਾਇਆ ਗਿਆ ਹੈ। ਇੱਥੇ ਸਾਡੇ ਕਿਸਾਨ ਵੀਰ ਆ ਕੇ ਅ, ਨਾਲ ਦੀ ਨਾਲ ਇੱਧਰ ਅੰਦੋਲਨ ਚੱਲ ਰਿਹਾ ਹੈ, ਆਪਣੇ ਹੱਕਾਂ ਲਈ ਲੜ ਰਹੇ ਨੇ ਤੇ ਦੂਸਰੀ ਤਰਫ ਹੈ ਸਮਾਜ ਦੇ ਲਈ ਅ, ਜਿਹੜੇ ਜ਼ਰੂਰਤਮੰਦ ਆ ਉਹਨਾਂ ਲਈ ਆਪਣਾ ਰਕਤਦਾਨ ਵੀ ਕਰ ਰਹੇ ਆ। ਤੇ ਇੱਥੇ ਡਾਕਟਰ ਸਾਹਿਬ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਦੇਖਦੇ ਹਾਂ। ਕਾਫੀ ਬਿਜ਼ੀ ਚੱਲ ਰਿਹਾ ਇਸ ਵਕਤ, ਦੇਖਦੇ ਹਾਂ ਅਗਰ ਸਾਡੇ ਨਾਲ ਕੋਈ ਗੱਲਬਾਤ ਕਰ ਸਕਦੇ ਹੋਏ ਤਾਂ ਜ਼ਰੂਰ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਤੁਹਾਡੀ ਉਮਰ?
ਉਮਰ ਸਾਡੀ ਸੱਠ ਸਾਲ ਹੈ।
ਤੇ ਤੁਸੀਂ ਵੀ ਇੱਥੇ ਅ, ਖੂਨਦਾਨ ਕਰਨ ਆਏ ਹੋ?
ਨਹੀਂ, ਮੈਂ ਤਾਂ ਊਂ ਵੈਸੇ ਹੀ ਆ ਗਿਆ ਸੀ, ਮਤਲਬ ਮਤਲਬ ਬੀ ਪੀ ਚੈੱਕ ਕਰਾਉਣ।
ਜੀ ਜੀ ਜੀ।
ਹਾਂ ਹਾਂ, ਉਹ ਕਰਾ ਵੀ ਲਿਆ ਮੈਂ, ਡਾਕਟਰ ਨੇ ਦੱਸਤਾ ਖੂਨ ਸੰਘਣਾ ਹੋਇਆ।
ਹੂੰ।
ਹਾਂ, ਤਕਲੀਫ ਜੀ ਆਈ ਜਾਂਦੀ ਹੈ। ਮੈਂ ਅੱਗੇ ਵੀ ਕਢਾਇਆ, ਹੁਣ ਵੀ ਕਢਾ ਦਾਂਗੇ।
ਅੱਛਾ ਜੀ। ਤੇ ਵੇਖ ਸਕਦੇ ਹੋ ਤੁਸੀਂ ਸਾਡੇ ਜਿਹੜੇ ਕਿਸਾਨ ਹੈ ਉਹਨਾਂ 'ਚ ਕਿੰਨਾ ਹੌਸਲਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨਾਮ?
ਪ੍ਰਮੋਦ ਕੁਮਾਰ।
ਅ, ਤੇ ਸਰ ਤੁਸੀਂ ਇੱਥੇ ਮੁਫਤ ਦਵਾਈਆਂ ਦਾ ਜਿਹੜਾ ਲਗਾਇਆ ਹੋਇਆ ਹੈ ਕੈਂਪ ਤੇ ਨਾਲ ਦੀ ਨਾਲ ਖੂਨਦਾਨ ਦਾ ਵੀ ਹੈ, ਤੇ ਕਿੰਨੇ ਜਿਹੜੇ ਲੋਕ ਹੈ ਇੱਥੇ ਆ ਕੇ ਖੂਨਦਾਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਲੋਕ ਹੈ ਜਿਹੜੇ ਕਰਦੇ ਨੇ ਖੂਨਦਾਨ?
ਹੁਣ ਤੱਕ ਪੈਂਹਠ ਯੂਨਿਟਾਂ ਹੋ ਚੁੱਕੀਆਂ ਨੇ। ਸਵੇਰੇ ਨੌ ਵਜੇ ਕੈਂਪ ਸਟਾਰਟ ਕੀਤਾ ਸੀ ਇਹ।
ਹੂੰ।
ਅਤੇ ਲੋਕਾਂ ਦਾ ਕਹਿਣਾ ਇਹ ਹੈ ਵੀ ਅਸੀਂ ਆਤੰਕਵਾਦੀ ਨਹੀਂ ਹੈਗੇ, ਅਸੀਂ ਖੂਨਦਾਨੀ ਹਾਂ।
ਜੀ।
ਜੋ ਸਰਕਾਰ ਇਹਨਾਂ ਨੂੰ ਕਹਿ ਰਹੀ ਹੈ ਵੀ ਅਸੀਂ ਆਤੰਕਵਾਦੀ ਹੋ, ਤੁਸੀਂ ਖੂਨ ਚੂਸਦੇ ਹੋ, ਪਰ ਇਹ ਕਹਿਣਾ ਚਾਹੁੰਦੇ ਵੀ ਅਸੀਂ ਆਤੰਕਵਾਦੀ ਨਹੀਂ, ਅਸੀਂ ਖੂਨਦਾਨੀ ਹਾਂ।
ਅੱਛਾ ਸਰ, ਤੇ ਇੱਕ ਹੋਰ ਗੱਲ, ਤੁਸੀਂ ਇੱਥੇ ਨਾਲ ਦੀ ਨਾਲ ਮੁਫਤ ਦਵਾਈਆਂ ਦਾ ਵੀ ਜਿਹੜਾ ਇਹ ਕੈਂਪ ਲਗਾਇਆ ਹੈ ਤੇ ਕਿੰਨ ਕੀ ਕੀ ਪ੍ਰੋਬਲਮਸ ਜਿਹੜੀਆਂ ਲੋਕਾਂ ਨੂੰ ਆ ਰਹੀਆਂ ਨੇ ਸਿਹਤ ਨੂੰ ਲੈ ਕੇ, ਜਿਵੇਂ ਕਿ ਹੁਣ ਮੌਸਮ ਵੀ ਚੇਂਜ ਹੋ ਰਿਹਾ ਹੈ ਤੇ ਕਾਫੀ ਦਿੱਕਤਾਂ ਜਿਹੜੀਆਂ ਲੋਕਾਂ ਨੂੰ ਆ ਰਹੀਆਂ ਜਿਵੇਂ ਖਾਂਸੀ ਬੁਖਾਰ, ਤਾਂ ਕਿਹੜੇ ਪੇਸ਼ੈਂਟਸ ਆ ਜਿਹੜਾ ਜ਼ਿਆਦਾ ਤੁਹਾਡੇ ਕੋਲ ਆਉਂਦੇ ਨੇ?
ਜ਼ਿਆਦਾਤਰ ਪੇਸ਼ੈਂਟ ਜਿਹਨਾਂ ਦੇ ਹੱਡ ਪੈਰ ਦੁਖਦੇ ਹੈ, ਐਕਸੀਡੈਂਟ ਹੁੰਦੇ ਹੈ, ਸੱਟ ਲੱਗ ਗਈ, ਕਿਸੇ ਨੂੰ ਬੁਖਾਰ ਹੋ ਰਿਹਾ ਹੈ, ਠੰਡ ਵਜ੍ਹਾ ਜ਼ੁਕਾਮ ਖਾਂਸੀ ਬਹੁਤ ਜ਼ਿਆਦਾ ਆਉਂਦੇ ਨੇ, ਇਹ ਪੇਸ਼ੈਂਟ ਜ਼ਿਆਦਾ ਆਉਂਦੇ ਨੇ।
ਤੇ ਕੋਈ ਐਵੇਂ ਦਾ ਕਰੋਨਾ ਦੇ ਪੇਸ਼ੈਂਟ ਕੋਈ ਆਇਆ ਹੋਵੇ?
ਨਹੀਂ, ਅਜੇ ਤੱਕ ਕਰੋਨਾ ਦਾ ਕੋਈ ਪੇਸ਼ੈਂਟ ਨਹੀਂ ਆਇਆ।
ਨਹੀਂ ਆਇਆ।
ਨਹੀਂ।
ਠੀਕ ਹੈ, thank you so much sir. ਤੇ ਜਿਵੇਂ ਕਿ ਇਹਨਾਂ ਨੇ ਕਿਹਾ ਕਿ ਕਰੋਨਾ ਦਾ ਕੋਈ ਪੇਸ਼ੈਂਟ ਨਹੀਂ, ਬਸ ਉੱਦਾਂ ਬੀਪੀ ਵਗੈਰਾ ਵਾਲੇ ਜਿਹੜੇ ਪੇਸ਼ੈਂਟ ਹੈ ਉਹ ਆਉਂਦੇ ਨੇ, ਖਾਂਸੀ ਜ਼ੁਕਾਮ ਨਾਰਮਲ ਜਿਹੜਾ ਹੈ ਉਹ ਆਉਂਦੇ ਨੇ। ਤੇ ਫਿਰ ਮੈਂ ਇੱਕ ਵਾਰੀ ਕਹਿੰਦੀ ਹਾਂ ਕਿ ਜਿਹੜੇ ਸਾਡੇ ਕਿਸਾਨ ਵੀਰ ਨੇ, ਉਹਨਾਂ ਨੂੰ ਅਸੀਂ ਸਲਿਊਟ ਕਰਦੇ ਹਾਂ ਕਿ ਇੱਕ ਤਰਫ ਆਪਣੇ ਹੱਕਾਂ ਲਈ ਲੜ ਰਹੇ ਆ ਤੇ ਦੂਜੀ ਤਰਫ ਜਿਹੜੇ ਸਮਾਜ ਲਈ ਹੈ ਇੰਨਾ ਚੰਗਾ ਤੇ ਇੰਨਾ ਵੱਡਾ ਕੰਮ ਕਰ ਰਿਹਾ। ਬਹੁਤ ਵੱਡੀ ਮਿਸਾਲ ਜਿਹੜੀ ਹੈ ਸਾਡੇ ਕਿਸਾਨਾਂ ਨੇ ਇਸ ਵਕਤ ਸਾਡੇ ਸਮਾਜ ਲਈ ਬਹੁਤ ਵੱਡੀ ਮਿਸਾਲ ਕਾਇਮ ਕੀਤੀ ਹੈ ਤੇ ਅਸੀਂ ਸਲੂਟ ਕਰਦੇ ਹਾਂ ਉਹਨਾਂ ਦੇ ਜਜ਼ਬੇ ਨੂੰ। ਤੇ ਤੁਸੀਂ ਜੁੜੇ ਰਹੋ ਵੌਇਸ ਆਫ ਪੰਜਾਬ ਟੀਵੀ ਦੇ ਨਾਲ। ਹੁਣ ਮੈਂ ਲੈਂਦੀ ਹਾਂ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।